ਸ਼੍ਰੋਮਣੀ ਅਕਾਲੀ ਦਲ ਨੇ ਵੱਖਰੀ ਕਾਨਫਰੰਸ ਕੀਤੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਿਨ੍ਹਾਂ ਨੂੰ ਬਾਗੀ ਵੀ ਕਿਹਾ ਜਾਂਦਾ, ਉਹਨਾਂ ਨੇ ਵੱਖਰੀ ਕਾਨਫਰੰਸ ਕੀਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਮਰਥਕਾਂ ਨੇ ਵੱਖਰੀ ਕਾਨਫਰੰਸ ਕੀਤੀ। ਯਾਨੀ ਕਿ ਮਾਹੌਲ ਕਾਫੀ ਉੱਥੇ ਸਿਆਸੀ ਨਜ਼ਰ ਆਇਆ ਧਾਰਮਿਕ ਥਾਂ ਦੇ ਉੱਤੇ।
ਪ੍ਰਮੁੱਖ ਤੌਰ ਤੇ ਉੱਥੇ ਦੋ ਕਾਨਫਰੰਸਾਂ ਹੋਈਆਂ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ, ਦੂਜੀ ਜਿਹੜੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ, ਜਿਹਨੂੰ ਪੰਥਕ ਕਾਨਫਰੰਸ ਦਾ ਨਾਂ ਦਿੱਤਾ ਗਿਆ। ਇਕੱਠ ਦੇ ਪੱਖੋਂ ਇਹ ਕਾਨਫਰੰਸ ਅਕਾਲੀ ਕਾਨਫਰੰਸ ਤੋਂ ਕਈ ਗੁਣਾ ਵੱਡੀ ਸੀ।
ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਡਾਕਟਰਾਂ ਨੇ ਹੜਤਾਲ ਵਾਪਸ ਲੈ ਲਈ ਹੈ, ਆਪਣੇ ਕੰਮਕਾਜ ਦੇ ਉੱਤੇ ਡਾਕਟਰ ਪਰਤ ਆਏ ਨੇ, ਪਰ ਸਵਾਲ ਇਸ ਘਟਨਾ ਦੇ ਉੱਤੇ ਉਵੇਂ ਹੀ ਬਰਕਰਾਰ ਨੇ।
ਉੱਥੋਂ ਦੇ ਮੁੱਖ ਮੰਤਰੀ ਦੇ ਕਾਰਗੁਜ਼ਾਰੀ ਤੇ ਵੀ ਅਸਰ ਆਇਆ, ਮਮਤਾ ਬੈਨਰਜੀ ਤੇ। ਇਹ ਵੀ ਸਾਹਮਣੇ ਆ ਗਿਆ ਜੋ ਸੀਬੀਆਈ ਨੇ ਸਟੇਟਸ ਰਿਪੋਰਟ ਸੁਪਰੀਮ ਕੋਰਟ 'ਚ ਦਿੱਤੀ ਕਿ ਘਟਨਾ ਵਾਲੀ ਥਾਂ ਨਾਲ ਛੇੜਛਾੜ ਕੀਤਾ ਗਿਆ।
ਜਨਤਾ ਦੇ ਵਿੱਚ ਬੈਠ ਕੇ ਵਿਚਾਰ ਚਰਚਾ ਕਰ ਰਹੇ ਨੇ ਤੇ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਵੱਖ-ਵੱਖ ਹੋਰਨਾਂ ਹਲਕਿਆਂ ਦੇ ਵਿੱਚ ਕਮਾਨ ਸੰਭਾਲ ਰਹੇ ਨੇ।
ਇੱਕ ਇਹਨਾਂ ਦਾ ਪਾਰਲੀਮੈਂਟ ਬੋਰਡ ਬਣਿਆ, ਉਹਦੇ ਮੁਖੀ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਗਰੇਵਾਲ ਤੇ ਹੋਰ।
ਹੂੰ ਹੂੰ
ਮਹੇਸ਼ਿੰਦਰ ਗਰੇਵਾਲ ਸਾਹਿਬ ਨੇ, ਉਹ ਕਿਹੜਾ 97 ਤੋਂ ਬਾਅਦ ਕਦੇ ਜਿੱਤੇ ਨੇ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਥਾਵਾਂ ਤੇ ਤਾਂ ਉਹ ਆਪ ਜਾ ਰਹੇ ਨੇ ਕਿ ਲੋਕਾਂ ਦੀ ਰਾਏ ਲੈਣੀ ਹੈ।
ਹੂੰ
ਪਹਿਲਾਂ ਜਿਹੜੀ ਝੁੰਦਾ ਸਾਹਿਬ ਨੇ ਰਾਏ ਲਈ ਸੀ, ਲੋਕ ਇਹ ਪੁੱਛ ਰਹੇ ਨੇ ਵੀ ਉਹ ਲਾਗੂ ਕਰਤੀ ਸੀ।
ਸੰਯੁਕਤ ਕਿਸਾਨ ਮੋਰਚਾ ਆਪਣੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰ ਰਿਹਾ ਹੈ, ਮੰਤਰੀਆਂ ਦੇ, ਵਜ਼ੀਰਾਂ ਦੇ ਘਰਾਂ ਦੇ ਬਾਹਰ ਰੋਸ ਧਰਨੇ, ਤੇ ਦੂਜੇ ਪਾਸੇ ਜਿਹੜਾ ਪੰਧੇਰ ਸਾਹਿਬ ਉਹਨਾਂ ਵਾਲਾ ਸੰਯੁਕਤ ਕਿਸਾਨ ਮੋਰਚਾ ਹੈ ਉਹ ਆਪਣੇ ਤਰੀਕੇ ਦੀ ਜਿਹੜੀ ਆ ਉਹ ਪੈਰਵਾਈਆਂ ਕਰ ਰਿਹਾ ਹੈ। ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਬੈਠੇ ਨੇ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ ਤੇ ਸੁਪਰੀਮ ਕੋਰਟ ਨੇ ਸੁਣਵਾਈ ਫਿਲਹਾਲ ਮੁਲਤਵੀ ਕਰ ਦਿੱਤੀ ਹੈ। ਦੋਵਾਂ ਸਰਕਾਰਾਂ ਨੂੰ, ਸੂਬਿਆਂ ਨੂੰ ਬੈਠ ਕੇ ਇਹਦਾ ਹੱਲ ਕੱਢਣ ਲਈ ਕਹਿ ਦਿੱਤਾ ਗਿਆ ਹੈ।
ਇਹ ਮੀਟਿੰਗ ਸਿਰੇ ਨਹੀਂ ਚੜ੍ਹੀ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਕੁਝ ਹੋਰ ਮੈਂਬਰ ਪਾਓ, ਕਿਸਾਨਾਂ ਦੇ ਵੀ ਪਾਓ, ਪੰਜਾਬ ਤੇ ਹਰਿਆਣੇ ਦੀਆਂ ਸਰਕਾਰਾਂ ਦੇ ਮੈਂਬਰ ਵੀ ਪੈਣ, ਤੇ ਉਹ ਸੁਪਰੀਮ ਕੋਰਟ ਵੱਲੋਂ ਵੀ ਕੁਝ ਜੱਜ ਸਾਹਿਬਾਨ ਇਸ ਕਮੇਟੀ ਦੇ ਵਿੱਚ ਲੈ ਕੇ ਆਉਣਗੇ।
ਹੂੰ ਹੂੰ ਹੂੰ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਸਿਆਸੀ ਸਰਗਰਮੀਆਂ ਜਾਂ ਜਿਹੜੀਆਂ ਖਬਰਾਂ ਹਫ਼ਤੇ ਭਰ ਦੇ ਦੌਰਾਨ ਚਰਚਾ ਰਹੀਆਂ, ਉਹਨਾਂ ਦੇ ਉੱਤੇ ਇਸ ਪ੍ਰੋਗਰਾਮ 'ਚ ਚਰਚਾ ਕੀਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਿਉਹਾਰ ਦੀ ਗੱਲ ਕਰ ਲਈਏ। ਰੱਖੜੀ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਮਨਾਇਆ ਗਿਆ, ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਗਏ, ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨਜ਼ਰ ਆਈਆਂ। ਤੇ ਇਸ ਤੋਂ ਇਲਾਵਾ ਇੱਕ ਪਾਸੇ ਰੱਖੜੀ ਇਸ ਤਰ੍ਹਾਂ ਮਨਾਈ ਗਈ ਤੇ ਦੂਜੇ ਪਾਸੇ ਰੱਖੜ ਪੁੰਨਿਆ ਦੇ ਉੱਤੇ ਬਾਬਾ ਬਕਾਲਾ ਸਾਹਿਬ ਵਿਖੇ ਵੱਡਾ ਇਕੱਠ ਹੁੰਦਾ ਹੈ, ਉੱਥੇ ਸਿਆਸੀ ਕਾਨਫਰੰਸਿਸ ਵੀ ਹੋਈਆਂ। ਸ਼੍ਰੋਮਣੀ ਅਕਾਲੀ ਦਲ ਨੇ ਵੱਖਰੀ ਕਾਨਫਰੰਸ ਕੀਤੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਨ੍ਹਾਂ ਨੂੰ ਬਾਗੀ ਵੀ ਕਿਹਾ ਜਾਂਦਾ, ਉਹਨਾਂ ਨੇ ਵੱਖਰੀ ਕਾਨਫਰੰਸ ਕੀਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਮਰਥਕਾਂ ਨੇ ਵੱਖਰੀ ਕਾਨਫਰੰਸ ਕੀਤੀ। ਯਾਨੀ ਕਿ ਮਾਹੌਲ ਕਾਫੀ ਉੱਥੇ ਸਿਆਸੀ ਨਜ਼ਰ ਆਇਆ ਧਾਰਮਿਕ ਥਾਂ ਦੇ ਉੱਤੇ ਵੀ।
ਦੇਖੋ, ਜਿਹੜਾ ਇਹ ਰੱਖੜੀ ਆ, ਰੱਖੜੀ ਸਾਡਾ ਭੈਣ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਹੈ।
ਹੂੰ
ਬਹੁਤ ਛੋਟੇ ਹੁੰਦਿਆਂ ਤੋਂ ਪੜ੍ਹਦੇ ਆਏ ਹਾਂ, ਕਵਿਤਾ ਹੁੰਦੀ ਸੀ, ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਹੂੰ
ਇਹ ਸ਼ਾਇਦ ਦੂਜੀ ਦੀ ਕਵਿਤਾ ਹੁੰਦੀ ਸੀਗੀ 70 ਦਿਨਾਂ ਦੇ ਵਿੱਚ।
ਹੂੰ
ਇਹਦੇ ਵਿੱਚ ਮੇਰੀਆਂ ਉਮੰਗਾਂ ਵੀਰ ਵੇ, ਉੱਚੀਆਂ ਤੇ ਲੰਮੀਆਂ ਤਰੰਗਾਂ ਵੀਰ ਵੇ, ਗੁੱਟ ਕਰ ਅੱਗੇ ਤੂੰ ਸਜਾ ਲਾ ਰੱਖੜੀ, ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ। ਪਰ ਉਦੋਂ ਬਹੁਤ ਅਫਸੋਸ ਹੁੰਦਾ ਜਦੋਂ ਭੈਣ ਭਰਾ ਦੇ ਰਿਸ਼ਤੇ ਤਾਰ-ਤਾਰ ਕਈ ਤਰੀਕਿਆਂ ਨਾਲ ਆ ਜਾਂਦੇ ਨੇ। ਇਹ ਪਦਾਰਥਵਾਦੀ ਯੁੱਗ ਦੇ ਵਿੱਚ ਕਈ ਵਾਰ ਕਤਲ ਤੱਕ ਵੀ ਜਾ ਵੜਦੇ।
ਹੂੰ
ਕਈ ਵਾਰ ਭੈਣਾਂ ਆਪਣੇ ਹਿੱਸਿਆਂ ਪ੍ਰਤੀ ਸਾਰਾ ਕੁਝ ਖੋ ਜਾਂਦੀਆਂ ਨੇ, ਰਿਸ਼ਤੇ ਟੁੱਟ ਵੀ ਜਾਂਦੇ ਨੇ। ਬਿਹਤਰ ਤਰੀਕਾ ਇਹ ਹੈ ਕਿ ਇਸ ਰਿਸ਼ਤੇ ਨੂੰ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਜਾਵੇ। ਸੋ ਬਹੁਤ ਵਧੀਆ ਤਰੀਕੇ ਨਾਲ ਲੰਘਿਆ, ਇੱਥੋਂ ਤੱਕ ਕਿ ਧਰਮਿੰਦਰ ਜੀ, ਜੇਲ੍ਹਾਂ ਦੇ ਵਿੱਚ ਵੀ ਭੈਣਾਂ ਆਪਣੇ ਜਿਹੜੇ ਉੱਥੇ ਕੁਝ ਗੁਨਾਹ ਕਰ ਲਏ, ਕੁਝ ਉਹਨਾਂ ਕਰਕੇ ਜੇਲ੍ਹਾਂ 'ਚ ਵੀਰ ਉਹਨਾਂ ਦੇ ਨਿਆਂਇਕ ਹਿਰਾਸਤਾਂ ਦੇ ਵਿੱਚ ਕਈ ਸਜ਼ਾ ਭੁਗਤ ਰਹੇ ਨੇ, ਉਹਨਾਂ ਦੇ ਉੱਤੇ ਵੀ ਉਸ ਦਿਨ ਟਾਈਮ ਕਾਫੀ ਦਿੰਦੇ ਆ ਮੁਲਾਕਾਤਾਂ ਦਾ, ਉਹ ਵੀ ਹੋਇਆ।
ਹੂੰ ਹੂੰ ਹੂੰ
ਹੁਣ ਆਇਓ ਤੁਸੀਂ ਸਿਆਸੀ ਕਾਨਫਰੰਸਾਂ ਦੇ ਉੱਤੇ। ਪ੍ਰਮੁੱਖ ਤੌਰ ਤੇ ਉੱਥੇ ਦੋ ਕਾਨਫਰੰਸਾਂ ਹੋਈਆਂ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ, ਦੂਜੀ ਜਿਹੜੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ, ਜਿਹਨੂੰ ਪੰਥਕ ਕਾਨਫਰੰਸ ਦਾ ਨਾਂ ਦਿੱਤਾ ਗਿਆ।
ਹੂੰ ਹੂੰ
ਇਹ ਪੰਥਕ ਕਾਨਫਰੰਸ ਦੇ ਵਿੱਚ ਲੋਕਾਂ ਦਾ ਜਲਾਓ ਦੇਖਣ ਵਾਲਾ ਸੀ, ਕਿਉਂਕਿ ਕਿਸੇ ਨੇ ਕੋਈ ਸਾਧਨ ਨਹੀਂ ਦਿੱਤਾ, ਕਿਸੇ ਨੇ ਕੋਈ ਤੇਲ ਨਹੀਂ ਪਾਇਆ, ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ।
ਹੂੰ
ਲੋਕ ਆਪਣੇ ਤੌਰ ਤੇ ਆਪਣੇ ਵਾਹਨਾਂ ਦੇ ਰਾਹੀਂ ਉੱਥੇ ਪੁੱਜੇ।
ਹੂੰ
ਦਿਲਚਸਪ ਗੱਲ ਉੱਥੇ ਇਹ ਰਹੀ ਕਿ ਇਹ ਮੰਚ ਸਾਰੇ ਦਾ ਸਾਰਾ ਬਹੁ ਗਿਣਤੀ ਨੌਜਵਾਨਾਂ ਦੇ ਹੱਥ 'ਚ ਰਿਹਾ। ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ, ਕਈ ਹੋਰ ਜਥੇਬੰਦੀਆਂ ਦੇ ਆਗੂ, ਨੌਜਵਾਨਾਂ ਦੇ ਆਗੂ, ਭਾਵੇਂ ਲੱਖਾ ਸਿਧਾਣਾ ਹੋਵੇ ਜਾਂ ਕੋਈ ਹੋਰ ਹੋਵੇ, ਉਹ ਵੀ ਸਾਰੇ ਉੱਥੇ ਦੇਖੇ ਗਏ।
ਹੂੰ
ਇਕੱਠ ਦੇ ਪੱਖੋਂ ਇਹ ਕਾਨਫਰੰਸ ਅਕਾਲੀ ਕਾਨਫਰੰਸ ਤੋਂ ਕਈ ਗੁਣਾ ਵੱਡੀ ਸੀ। ਇਹ ਚੀਜ਼ ਸਾਫ਼ ਦੱਸਦੀ ਹੈ। ਇਲਾਕਾ ਖਡੂਰ ਸਾਹਿਬ ਦਾ ਸੀ, ਐਵੇਂ ਜਿਵੇਂ ਫਰੀਦਕੋਟ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਇਸੇ ਹਲਕੇ ਨੇ ਇੱਕ ਪਹਿਲਾਂ ਵੀ ਤਕਦੀਰ ਬਦਲੀ ਸੀ ਪੰਜਾਬ ਦਾ, ਕਿਉਂਕਿ ਉਦੋਂ ਸਿਮਰਨਜੀਤ ਸਿੰਘ ਮਾਨ ਇਸੇ ਖਡੂਰ ਸਾਹਿਬ ਹਲਕੇ ਤੋਂ ਖੜੇ ਸਨ, ਜਿਹਨੂੰ ਉਸ ਵੇਲੇ ਤਰਨਤਾਰਨ ਕਹਿੰਦੇ ਸੀ,
ਹੂੰ ਹੂੰ ਹੂੰ
ਤੇ ਪੰਜਾਬ ਦੀ ਸਿਆਸਤ ਦੀ ਫਿਜ਼ਾ ਬਦਲੀ। ਸਭ ਤੋਂ ਵੱਧ ਬੰਦੇ ਇਹਨਾਂ ਦੇ ਜਿਤਾ ਕੇ ਤੋਰਤੇ ਸੀ। ਆ ਜਿਹੜੇ ਹੁਣ ਕਹਿੰਦੇ ਆ ਨਾ ਇਸ ਦਾ ਬਦਲਾਅ ਲਿਆਉਣਾ, ਉਦੋਂ ਕਿਸੇ ਨੇ ਨਾਅਰਾ ਨਹੀਂ ਸੀ ਦਿੱਤਾ, ਪਰ ਰਵਾਇਤੀ ਅਕਾਲੀ ਕਾਂਗਰਸੀਆਂ ਨੂੰ ਹਰਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਅਕਾਲੀ ਦਲ ਅੰਮ੍ਰਿਤਸਰ ਨੂੰ, ਹਾਲਾਂਕਿ ਅਕਾਲੀ ਦਲ ਅੰਮ੍ਰਿਤਸਰ ਇਹਨਾਂ ਨੇ ਨਾਂ ਬਾਅਦ ਚ ਰੱਖਿਆ, ਉਸ ਵੇਲੇ ਅਕਾਲੀ ਦਲ ਮਾਨ ਸੀ, ਉਹਨਾਂ ਨੂੰ ਜਿਤਾ ਕੇ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਕਿਹਾ ਸੀ।
ਹੂੰ ਹੂੰ
ਦੂਜੀ ਗੱਲ ਤੇ ਆ ਜਾਓ ਤੁਸੀਂ ਕਿ ਇਕੱਠ ਦੇ ਪੱਖੋਂ ਬਹੁਤ ਵੱਡਾ ਤੇ ਲੋਕਾਂ ਦਾ ਮੂਡ ਦੇਖਣ ਨੂੰ ਆਏ ਕਿ ਲੋਕ ਰਵਾਇਤੀਆਂ ਨੂੰ ਨਹੀਂ ਸਮਝਦੇ, ਤੇ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਵੀ ਉਹਦਾ ਫਾਇਦਾ ਨਹੀਂ ਉਠਾ ਸਕੀ, ਇਹਦੇ ਤੋਂ ਵੀ ਲੋਕਾਂ ਦਾ ਮੋਹ ਭੰਗ ਹੋ ਗਿਆ। ਇਸੇ ਕਰਕੇ ਤਾਂ 13 ਸੀਟਾਂ ਜਿੱਤਣ ਵਾਲੇ 3 ਤੇ ਰਹਿ ਗਏ।
ਹੂੰ
ਸੋ ਇਹ ਕਾਨਫਰੰਸਾਂ ਜਿਹੜੀਆਂ ਸੀ ਆਪਣੇ ਆਪ ਦੇ ਵਿੱਚ, ਉਧਰੋਂ ਸੁਖਬੀਰ ਸਿੰਘ ਬਾਦਲ ਹੋਰਿਆਂ ਨੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਆ ਰਹੇ ਹੈ, ਉਹਨਾਂ ਦੇ ਉੱਤੇ ਕਾਫੀ ਨਿਸ਼ਾਨੇ ਸਾਧੇ। ਬਿਕਰਮ ਸਿੰਘ ਮਜੀਠੀਆ ਨੇ ਵੀ ਕਾਫੀ ਤੱਤਾ ਸ਼ਬਦਾਂ ਦੇ ਰੂਪ ਦੇ ਵਿੱਚ ਉੱਥੇ ਆਪਣੀ ਗੱਲਬਾਤ ਕਹੀ।
ਹੂੰ
ਸੋ ਜਿਹੜਾ ਅਕਾਲੀ ਦਲ ਪੰਥਕ ਕਹਿ ਸਕਦੇ ਹਾਂ, ਅਕਾਲੀ ਦਲ ਪੰਥਕ ਨਹੀਂ, ਪੰਥਕ ਲਹਿਰ ਵਾਲੇ, ਉਹਨਾਂ ਦੀ ਇਹ ਸ਼ਮੂਲੀਅਤ ਭਰਵੀਂ ਸੀ।
ਹੂੰ ਜੀ। ਢੁੱਲ ਸਾਹਿਬ, ਦੇਸ਼ ਭਰ ਦੇ ਡਾਕਟਰ ਹੜਤਾਲ ਦੇ ਉੱਤੇ ਸੀਗੇ। ਕੋਲਕਾਤਾ ਦੇ ਵਿੱਚ ਜਿਹੜਾ ਮਰਡਰ ਕੇਸ ਆਇਆ, ਰੇਪ ਕੀਤਾ ਗਿਆ, ਉਹਨੂੰ ਲੈ ਕੇ, ਤੇ ਹੁਣ ਜਾਂਚ ਵੀ ਅੱਗੇ ਵਧਦੀ ਨਜ਼ਰ ਆ ਰਹੀ ਹੈ। ਕਈ ਜਿਹੜੇ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਦਾ ਪੋਲੀਗ੍ਰਾਫ ਜਿਹੜਾ ਟੈਸਟ ਹੁੰਦਾ ਉਹ ਵੀ ਕੀਤਾ ਗਿਆ ਹੈ। ਮੁੱਖ ਜਿਹੜਾ ਮੁਲਜ਼ਮ ਆ ਉਹਦਾ ਫਿਲਹਾਲ ਅਜੇ ਕੁਝ ਨਹੀਂ ਹੋਇਆ। ਤੇ ਕੁੱਲ ਮਿਲਾ ਕੇ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਡਾਕਟਰਾਂ ਨੇ ਹੜਤਾਲ ਵਾਪਸ ਲੈ ਲਈ ਹੈ। ਆਪਣੇ ਕੰਮਕਾਜ ਦੇ ਉੱਤੇ ਡਾਕਟਰ ਪਰਤ ਆਏ ਨੇ, ਪਰ ਸਵਾਲ ਇਸ ਘਟਨਾ ਦੇ ਉੱਤੇ ਉਵੇਂ ਹੀ ਬਰਕਰਾਰ ਨੇ।
ਦੇਖੋ, ਇਹਦੇ ਵਿੱਚ ਬਹੁਤ ਕੁਝ ਹੈਗਾ। ਜੇ ਸਹੀ ਰੂਪ ਦੇ ਵਿੱਚ ਸਾਰੀ ਪੜਤਾਲ ਆ ਜਾਵੇ ਤਾਂ ਇਹ ਜਿਹੜਾ ਪ੍ਰਿੰਸੀਪਲ ਹੈ ਉਹਦੇ ਤੇ ਬਹੁਤ ਕੁਝ ਉਹਦੇ ਕਾਰਨਾਮੇ ਨਿਕਲਣਗੇ ਸੰਦੀਪ ਘੋਸ਼ ਦੇ। ਇਹ ਮਾਮਲਾ ਸੀਬੀਆਈ ਨੂੰ ਦਿੱਤਾ ਗਿਆ ਕਿਉਂਕਿ ਬਹੁਤ ਪੇਚੀਦਾ ਹੋ ਗਿਆ ਸੀ।
ਉੱਥੋਂ ਦੇ ਮੁੱਖ ਮੰਤਰੀ ਦੇ ਕਾਰਗੁਜ਼ਾਰੀ ਤੇ ਵੀ ਅਸਰ ਆਇਆ, ਮਮਤਾ ਬੈਨਰਜੀ ਤੇ, ਉਹ ਵੀ ਸਹੀ ਤਰੀਕੇ ਨਾਲ ਹੈਂਡਲ ਨਹੀਂ ਕਰ ਸਕੇ। ਪੋਲੀਗ੍ਰਾਫ ਟੈਸਟ 5 ਜਣਿਆਂ ਦਾ ਹੋ ਗਿਆ, ਅਜੇ ਮੁੱਖ ਹੈ ਜਿਹੜਾ ਉਹ ਤਾਂ ਰਹਿੰਦਾ। ਇਹ ਵੀ ਸਾਹਮਣੇ ਆ ਗਿਆ ਜੋ ਸੀਬੀਆਈ ਨੇ ਸਟੇਟਸ ਰਿਪੋਰਟ ਸੁਪਰੀਮ ਕੋਰਟ 'ਚ ਦਿੱਤੀ ਕਿ ਘਟਨਾ ਵਾਲੀ ਥਾਂ ਨਾਲ ਛੇੜਛਾੜ ਕੀਤਾ ਗਿਆ। ਮਾਮਲਾ ਇਹ ਵੀ ਉਧਰ ਨੂੰ ਵੀ ਜਾ ਰਿਹਾ ਹੈ ਕਿ ਮਨੁੱਖੀ ਅੰਗਾਂ ਦੀ ਤਸਕਰੀ ਕੀਤੀ ਜਾਂਦੀ ਸੀ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਉੱਥੇ ਨਸ਼ਾ ਉਸ ਤਰ੍ਹਾਂ ਦਾ ਪ੍ਰਭਾਵ ਵੀ ਦੇਖਣ ਨੂੰ ਆ ਰਿਹਾ। ਸੀਬੀਆਈ ਨੂੰ ਜਾਂਚ ਦਿੱਤੀ ਗਈ ਹੈ। ਸਥਾਨਕ ਪੁਲਿਸ ਨੂੰ ਇਹ ਕਿਹਾ ਗਿਆ ਕਿ ਤੁਸੀਂ ਸਹਿਯੋਗ ਦਿਓ। ਉਹਨਾਂ ਨੇ ਸਟੇਟਸ ਰਿਪੋਰਟ ਦੇਤੀ। ਪੂਰੀ ਪੜਤਾਲ ਤੋਂ ਬਾਅਦ ਜੇ ਸੀਬੀਆਈ ਅਸਲ ਤੱਥਾਂ ਤੇ ਜਾ ਪਹੁੰਚੀ ਤਾਂ ਉੱਥੇ ਬਹੁਤ ਕੁਝ ਹੈ। ਉੱਥੇ ਸਿਆਸੀ ਦਖਲਅੰਦਾਜ਼ੀ ਵੀ ਹੈ। ਸੂਈ ਕਿਸੇ ਮੈਂਬਰ ਪਾਰਲੀਮੈਂਟ ਵੱਲ ਵੀ ਜਾਂਦੀ ਹੈ, ਉਹਦੇ ਰਿਸ਼ਤੇਦਾਰ ਵੱਲ ਵੀ ਜਾਂਦੀ ਹੈ। ਪਰ ਜਦੋਂ ਤੱਕ ਸਾਰੀ ਤੱਥ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਇਹ ਸਾਰੀ ਲੰਗੋਟਾ ਡਾਕ ਹੁੰਦੀ ਹੈ। ਜਦੋਂ ਅਸਲ ਗੱਲ ਸਾਹਮਣੇ ਆ ਗਈ, ਫਿਰ ਸਾਨੂੰ ਪਤਾ ਲੱਗੇਗਾ ਕਿ ਕਿਉਂ ਇਹਦੇ ਵਾਪਰਿਆ, ਇਹਦੇ ਪਿੱਛੇ ਕੀ ਕੀ ਸੀ। ਇਹ ਵੀ ਕਿਹਾ ਜਾ ਰਿਹਾ ਕਿ ਉੱਥੇ ਕਈ ਹੋਰ ਕਿਸਮ ਦੇ ਵੀ ਜਿਹੜੇ ਧੰਦੇ ਹੁੰਦੇ ਸੀ, ਉਹ ਵੀ ਸਾਰਿਆਂ ਦੇ ਸਾਹਮਣੇ।
ਹੂੰ ਢਿੱਲੋਂ ਸਾਹਿਬ, ਜ਼ਿਮਨੀ ਚੋਣਾਂ ਹੋਣੀਆਂ ਨੇ 4 ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ, ਵੈਸੇ ਪੰਜਵੀਂ ਦੀ ਵੀ ਤਿਆਰੀ ਹੁੰਦੀ ਨਜ਼ਰ ਆ ਰਹੀ ਹੈ। ਗਿੱਦੜਬਾਹਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ, ਲਗਾਤਾਰ ਲੋਕਾਂ ਨਾਲ ਮਿਲ ਰਹੇ ਨੇ, ਆਮ ਜਨਤਾ ਦੇ ਵਿੱਚ ਬੈਠ ਕੇ ਵਿਚਾਰ ਚਰਚਾ ਕਰ ਰਹੇ ਨੇ ਤੇ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਵੱਖ-ਵੱਖ ਹੋਰਨਾਂ ਹਲਕਿਆਂ ਦੇ ਵਿੱਚ ਕਮਾਨ ਸੰਭਾਲ ਰਹੇ ਨੇ।
ਇੱਕ ਇਹਨਾਂ ਦਾ ਪਾਰਲੀਮੈਂਟ ਬੋਰਡ ਬਣਿਆ, ਉਹਦੇ ਮੁਖੀ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਗਰੇਵਾਲ ਤੇ ਹੋਰ।
ਹੂੰ ਹੂੰ
ਉਹ ਕਹਿੰਦੇ ਅਸੀਂ ਚਾਰੇ ਹਲਕਿਆਂ ਦੇ ਵਿੱਚ ਜਾਣਾ। ਫਿਲਹਾਲ ਗਿੱਦੜਬਾਹਾ ਉਹਦੇ ਚੋਂ ਮਨਫੀ ਕੀਤਾ ਵਾ, ਕਿਉਂਕਿ ਗਿੱਦੜਬਾਹੇ ਦੀ ਕਮਾਂਡ ਸੁਖਬੀਰ ਸਿੰਘ ਬਾਦਲ ਆਪਣੇ ਹੱਥੀਂ ਰੱਖਦੇ ਆ ਤੇ ਭੂੰਦੜ ਸਾਹਿਬ ਭੇਜੇ ਆ।
ਹੂੰ
77 ਤੋਂ ਬਾਅਦ ਉਹ ਕਦੇ ਚੋਣ ਤਾਂ ਜਿੱਤੇ ਨਹੀਂ। ਉਸੇ ਤਰੀਕੇ ਦੇ ਨਾਲ ਜਿਵੇਂ ਇੱਕ ਵਾਰ ਨਰਸਿਮਹਾ ਰਾਓ ਨੇ ਸਰਦਾਰ ਬੇਅੰਤ ਸਿੰਘ ਨੂੰ ਕਹਿਤਾ ਕਿ ਗੁਲਾਮ ਨਬੀ ਆਜ਼ਾਦ ਤੁਹਾਨੂੰ ਗਾਈਡ ਕਰਨਗੇ ਚੋਣਾਂ ਬਾਰੇ।
ਹੂੰ
ਬੇਅੰਤ ਸਿੰਘ ਭੱਜ ਕੇ ਪੈ ਗਏ, ਕਹਿੰਦੇ ਜਿਹੜਾ ਬੰਦਾ ਪੰਚ ਦੀ ਚੋਣ ਤਾਂ ਕਦੇ ਜਿੱਤ ਨਹੀਂ ਸਕਿਆ ਉਹ ਸਾਨੂੰ ਦੱਸੂਗਾ?
ਹੂੰ
ਅਸੀਂ ਹੇਠਾਂ ਤੋਂ ਜਿੱਤ ਕੇ ਆਏ ਹਾਂ, ਸਾਨੂੰ ਪਤਾ ਪੰਜਾਬ ਦਾ ਲੋਕਤੰਤਰ ਕੀ ਹੁੰਦਾ ਹੈ। ਅਗਲੀ ਗੱਲ ਦੇ ਵਿੱਚ ਉਹਨਾਂ ਦੇ ਕੋਲ ਮਹੇਸ਼ਿੰਦਰ ਗਰੇਵਾਲ ਸਾਹਿਬ ਨੇ, ਉਹ ਕਿਹੜਾ 97 ਤੋਂ ਬਾਅਦ ਕਦੇ ਜਿੱਤੇ ਨੇ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਥਾਵਾਂ ਤੇ ਤਾਂ ਉਹ ਆਪ ਜਾ ਰਹੇ ਨੇ ਕਿ ਲੋਕਾਂ ਦੀ ਰਾਏ ਲੈਣੀ ਹੈ।
ਹੂੰ
ਪਹਿਲਾਂ ਜਿਹੜੀ ਝੁੰਦਾ ਸਾਹਿਬ ਨੇ ਰਾਏ ਲਈ ਸੀ, ਲੋਕ ਇਹ ਪੁੱਛ ਰਹੇ ਨੇ ਵੀ ਉਹ ਲਾਗੂ ਕਰਤੀ ਸੀ।
ਤੇ ਸੁਖਬੀਰ ਸਿੰਘ ਬਾਦਲ ਤਿੰਨ ਗੇੜੇ ਐਦੂੰ ਪਹਿਲਾਂ ਦੇ ਚੁੱਕੇ ਨੇ, ਕੱਲ੍ਹ ਵੀ ਗਏ ਆ, ਦੋ ਪਹਿਲਾਂ ਦੇ ਆਏ ਆ। ਉਹ ਵਾਸਤਾ ਪਾਉਂਦੇ ਨੇ ਪਿਤਾ ਸ਼੍ਰੀ ਦਾ ਕਿ ਗਿੱਦੜਬਾਹੇ ਵਾਲਿਓ, 1995 ਸੀ ਸ਼ਾਇਦ
ਹੂੰ
ਜਿਹੜੀ ਇਹ ਗਿੱਦੜਬਾਹਾ ਚੋਣ ਹੋਈ ਹੈ, 94 ਜਾਂ 95, ਜਦੋਂ ਮਨਪ੍ਰੀਤ ਬਾਦਲ ਪਹਿਲੀ ਵਾਰ ਜਿਮਨੀ ਚੋਣ 2000 ਵੋਟਾਂ ਤੇ ਜਿੱਤੇ ਸੀ। ਅਸੀਂ ਤਾਂ ਤੁਹਾਡੇ ਆਂ, ਤੁਸੀਂ ਉਹਨਾਂ ਨੂੰ ਜਿਤਾਤਾ ਜਿਨ੍ਹਾਂ ਦਾ ਤੁਹਾਡੇ ਨਾਲ ਤਾਲੁਕਾਤ ਕੋਈ ਨਹੀਂ। ਜਿਵੇਂ ਬਾਦਲ ਸਾਹਿਬ ਨੇ ਕੰਮ ਕੀਤਾ, ਜੇ ਤੁਸੀਂ ਸਾਨੂੰ ਜਿਤਾਓ, ਅਸੀਂ ਤੁਹਾਡੇ ਆਂ, ਤੁਹਾਡੇ ਕੋਲ ਰਹਿਣ ਵਾਲੇ ਆ ਸਾਰਾ ਕੁਝ। ਭਾਵ ਆਪਦੀ ਗਲਤੀ ਦੀ ਥਾਂ ਲੋਕਾਂ ਦੀ ਗਲਤੀ ਕੱਢ ਰਿਹਾ ਵੀ ਤੁਸੀਂ ਨਹੀਂ ਸਾਨੂੰ ਚੁਣਿਆ। ਇਹ ਕਾਰਨ ਨਹੀਂ ਲੱਭਦੇ ਕਿ ਤੁਹਾਨੂੰ ਕਿਉਂ ਨਹੀਂ ਚੁਣਿਆ। ਸੋ ਲਗਾਤਾਰਤਾ ਦੇ ਵਿੱਚ ਉਹ ਵਾਸਤਾ ਪਾ ਰਹੇ ਨੇ ਕਿ ਜਿਵੇਂ ਉਦੋਂ ਜਿਮਨੀ ਚੋਣ ਜਿੱਤੀ ਗਈ ਇਹ 93 ਵਾਲੀ, 93 ਜਾਂ 94 ਵਾਲੀ, ਉਦੋਂ ਬਾਅਦ ਕਹਿੰਦੇ 97 ਦੇ ਵਿੱਚ ਪੂਰੀ ਮੈਜੋਰਟੀ ਲੈ ਕੇ ਅਕਾਲੀ ਦਲ ਸਰਕਾਰ 'ਚ ਆ ਗਿਆ ਸੀ।
ਹੂੰ
ਤੁਸੀਂ ਹੁਣ ਵੀ ਇਸ ਤੋਂ ਸਾਨੂੰ ਜਿਤਾ ਦਿਓ ਤੇ 27 ਦੇ ਵਿੱਚ ਅਕਾਲੀ ਦਲ ਆਇਆ ਕੋ ਆਇਆ। ਇਹ ਠੀਕ ਹੈ ਕਿ ਜੇ ਸੁਖਬੀਰ ਸਿੰਘ ਉੱਥੇ ਖੜ੍ਹ ਕੇ ਜਿੱਤ ਜਾਂਦੇ ਨੇ, ਉਹਦਾ ਅਸਰ ਤਾਂ ਪਵੇਗਾ, ਫਿਰ ਜਿਹੜੇ ਇਲਜ਼ਾਮਬਾਜ਼ੀਆਂ ਲੱਗੀਆਂ ਹੋਈਆਂ ਨੇ ਕੀ ਉਹ ਸਾਰੀਆਂ ਧੁਲ ਜਾਣਗੀਆਂ?
ਹੂੰ
ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ ਜੀ।
ਜੀ ਢਿੱਲੋਂ ਸਾਹਿਬ, ਸੰਯੁਕਤ ਕਿਸਾਨ ਮੋਰਚਾ ਆਪਣੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰ ਰਿਹਾ ਹੈ, ਮੰਤਰੀਆਂ ਦੇ, ਵਜ਼ੀਰਾਂ ਦੇ ਘਰਾਂ ਦੇ ਬਾਹਰ ਰੋਸ ਧਰਨੇ, ਤੇ ਦੂਜੇ ਪਾਸੇ ਜਿਹੜਾ ਪੰਧੇਰ ਸਾਹਿਬ ਹੋਰਾਂ ਵਾਲਾ ਸੰਯੁਕਤ ਕਿਸਾਨ ਮੋਰਚਾ ਹੈ ਉਹ ਆਪਣੇ ਤਰੀਕੇ ਦੀ ਜਿਹੜੀ ਆ ਉਹ ਪੈਰਵਾਈਆਂ ਕਰ ਰਿਹਾ ਹੈ। ਤੇ ਹੁਣ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਬੈਠੇ ਨੇ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ ਤੇ ਸੁਪਰੀਮ ਕੋਰਟ ਨੇ ਸੁਣਵਾਈ ਫਿਲਹਾਲ ਮੁਲਤਵੀ ਕਰ ਦਿੱਤੀ ਹੈ। ਦੋਵਾਂ ਸਰਕਾਰਾਂ ਨੂੰ, ਸੂਬਿਆਂ ਨੂੰ ਬੈਠ ਕੇ ਇਹਦਾ ਹੱਲ ਕੱਢਣ ਲਈ ਕਹਿ ਦਿੱਤਾ ਗਿਆ ਹੈ। ਮੀਟਿੰਗ ਕਿਸਾਨਾਂ ਦੀ ਇੱਕ ਹੋ ਚੁੱਕੀ ਹੈ ਪਟਿਆਲਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ, ਪਰ ਉਹ ਮੀਟਿੰਗ ਕਿਸੇ ਵੀ ਸਿਰੇ ਨਹੀਂ ਲੱਗੀ।
ਦੇਖੋ, ਇਹਦੇ ਵਿੱਚ ਇੱਕ ਹੋਰ ਗੱਲ ਵੀ ਹੈ,
ਹੂੰ
ਜਿਹੜੀ ਇਹ ਮੀਟਿੰਗ ਸਿਰੇ ਨਹੀਂ ਚੜ੍ਹੀ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਕੁਝ ਹੋਰ ਮੈਂਬਰ ਪਾਓ, ਕਿਸਾਨਾਂ ਦੇ ਵੀ ਪਾਓ, ਪੰਜਾਬ ਤੇ ਹਰਿਆਣੇ ਦੀਆਂ ਸਰਕਾਰਾਂ ਦੇ ਮੈਂਬਰ ਵੀ ਪੈਣ, ਤੇ ਉਹ ਸੁਪਰੀਮ ਕੋਰਟ ਵੱਲੋਂ ਵੀ ਕੁਝ ਜੱਜ ਸਾਹਿਬਾਨ ਇਸ ਕਮੇਟੀ ਦੇ ਵਿੱਚ ਲੈ ਕੇ ਆਉਣਗੇ।
ਹੂੰ ਹੂੰ ਹੂੰ
ਮਾਮਲਾ ਬਹੁਤ ਇੰਪੋਰਟੈਂਟ ਹੈ। ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਕੀ ਕਿਸਾਨਾਂ ਨੂੰ ਵੀ ਇਹਦੇ ਵਿੱਚ ਸੋਚਣਾ ਚਾਹੀਦਾ।
ਹੂੰ
ਬਹੁਤ ਦੇਰ ਹੋ ਗਈ, ਅਸੀਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਤੰਗ ਹੁੰਦੇ ਨਹੀਂ ਦੇਖ ਸਕਦੇ, ਸੁਪਰੀਮ ਕੋਰਟ ਵੀ ਕਹਿੰਦੀ ਹੈ। ਜੇ ਸਾਲਸੀ ਜਿਹੜੇ ਅਦਾਲਤ ਨੇ ਪਾਤੇ, ਉਦੋਂ ਬਾਅਦ ਵੀ ਤੁਸੀਂ ਗੱਲ ਨਾ ਮੰਨੀ, ਫਿਰ ਕੀ ਅਜਿਹੇ ਦੇ ਵਿੱਚ ਸੁਪਰੀਮ ਕੋਰਟ ਕੋਈ ਸਖਤ ਆਦੇਸ਼ ਵੀ ਦੇ ਸਕਦੀ ਹੈ? ਹਰਿਆਣੇ ਦੇ ਵਿੱਚ ਚੋਣਾਂ ਨੇ, ਹੋਰ ਕਿਸੇ ਨੂੰ ਨੁਕਸਾਨ ਹੋਵੇ ਜਾਂ ਨਾ ਹੋਵੇ, ਇਹ ਚੀਜ਼ ਦਾ ਨੁਕਸਾਨ ਹਰਿਆਣੇ ਦੇ ਵਿੱਚ ਪੱਕਾ ਹੋ ਜਾਵੇਗਾ।
ਇਹ ਜਗ੍ਹਾ ਦੇ ਉੱਤੇ ਇਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਗੱਲਬਾਤ ਰਾਹੀਂ ਇਹ ਮਸਲਾ ਹੱਲ ਕਰਨਾ ਚਾਹੀਦਾ ਹੈ। ਉਹਨਾਂ ਨੇ ਧਰਨੇ ਵਗੈਰਾ ਮੰਤਰੀਆਂ, ਐਮਐਲਏ ਦੇ ਘਰਾਂ ਦੇ ਬਾਹਰ ਦੇਤੇ, ਇਹ ਸ਼ੰਭੂ ਬੈਠੇ ਨੇ। ਲੋਕਾਂ ਦੇ ਵਿੱਚ ਵੀ ਇੱਕ ਚਰਚਾ ਕਿ ਜੇ ਇਹ ਸਾਰੇ ਇਕੱਠੇ ਹੋ ਕੇ ਤੁਰਨ ਤਾਂ ਸ਼ਾਇਦ ਕੋਈ ਵਧੀਆ ਹੱਲ ਕੱਢ ਸਕਦੇ ਆ।
ਹੂੰ
ਅਜੇ ਤੱਕ ਤਾਂ ਮੈਨੂੰ ਨਹੀਂ ਲੱਗਦਾ ਕਿ ਹਰਿਆਣਾ ਦੀ ਸਰਕਾਰ ਤੇ ਕੋਈ ਅਸਰ ਹੋਇਆ ਜਾਂ ਨਹੀਂ ਹੋਇਆ। ਤੇ ਜੇ ਉੱਥੇ ਹਰਿਆਣਾ ਦੀ ਸਰਕਾਰ ਇਹਨਾਂ ਮਾਮਲਿਆਂ ਚੋਂ ਬਾਹਰੇ ਨਿਕਲ ਗਈ, ਫਿਰ ਜਿਹੇ ਜੇ ਤੁਸੀਂ ਕੰਮ ਕੀਤੇ ਜਾਂ ਨਾ ਕੀਤੇ, ਉਹ ਆਪਣੇ ਆਪ ਦੇ ਵਿੱਚ ਅਹਿਮ ਹੁੰਦੇ ਨੇ।
ਜੀ। ਤੇ ਲੋਕ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ 5 ਸੰਸਦੀ ਕਮੇਟੀਆਂ ਬਣਾਈਆਂ ਨੇ ਜਿਹੜੀਆਂ ਆਪਣੇ ਆਪਣੇ ਪੱਧਰ ਉੱਤੇ ਕੰਮਕਾਜ ਕਰਨਗੀਆਂ।
ਬਿਲਕੁਲ ਜੀ, ਇਹ ਪੰਜ ਕਮੇਟੀਆਂ ਬਣਾਈਆਂ ਗਈਆਂ ਨੇ।
ਹੂੰ
ਇਹਦੇ ਵਿੱਚੋਂ ਜਿਹੜੇ ਕਾਂਗਰਸ ਦੇ ਏ ਵੇਣੂਗੋਪਾਲ ਨੇ, ਉਹਨਾਂ ਨੂੰ ਜਿਹੜੀ ਅਕਾਊਂਟਸ ਕਮੇਟੀ ਹੈ ਉਹਦਾ ਚੇਅਰਮੈਨ ਲਾਇਆ।
ਹੂੰ
ਇਸੇ ਤਰ੍ਹਾਂ ਸਰਕਾਰੀ ਖਰਚਿਆਂ ਦੀ ਇਹ ਜਾਂਚ ਕਰੇਗੀ। ਇੱਕ ਅਨੁਸੂਚਿਤ ਜਾਤੀ ਤੇ ਜਨਜਾਤੀ ਭਲਾਈ ਕਮੇਟੀ ਹੈ, ਪਬਲਿਕ ਅੰਡਰਟੇਕਿੰਗ ਕਮੇਟੀ ਹੈ, ਪਬਲਿਕ ਭਲਾਈ ਉਹ ਆਪਾਂ ਜਿਵੇਂ ਦੱਸਿਆ ਕਿ ਵੇਣੂਗੋਪਾਲ ਸਾਹਿਬ ਨੂੰ ਬਣਾਤਾ।
ਹੂੰ
ਅਨੁਮਾਨ ਤੇ ਪਿਛੜਾ ਵਰਗ ਭਲਾਈ ਕਮੇਟੀ ਹੈ ਤੇ ਇਸੇ ਤਰ੍ਹਾਂ ਇੱਕ ਹੋਰ ਕਮੇਟੀ ਹੈ, ਭਾਜਪਾ ਲੇਖਾ ਕਮੇਟੀ ਨੇ ਚੇਅਰਮੈਨ ਇਹਨਾਂ ਨੂੰ ਬਣਾਇਆ। ਇਹਦੇ ਵਿੱਚ ਬਹੁਤ ਕੁਝ ਹੋਰ ਵੀ ਹੈ ਜਿਹੜੀਆਂ ਕਮੇਟੀਆਂ ਬਣਾਈਆਂ ਨੇ। ਜਿਹੜੇ ਲੋਕ ਸਭਾ ਦੇ ਸਪੀਕਰ ਨੇ ਓਮ ਬਿਰਲਾ, ਉਹਨਾਂ ਵੱਲੋਂ ਇਹਨਾਂ ਕਮੇਟੀਆਂ ਦਾ ਗਠਨ ਕੀਤਾ ਗਿਆ। ਆਮ ਤੌਰ ਤੇ ਤੁਹਾਡੀ ਕਿੰਨਾ ਹਿੱਸੇਦਾਰੀ ਹੈ ਉਹਦੇ ਮੁਤਾਬਕ ਕਮੇਟੀਆਂ ਬਣਾਈ ਜਾਂਦੀਆਂ ਨੇ। ਜਿਵੇਂ ਕਿ ਕੇਸੀ ਵੇਣੂਗੋਪਾਲ ਸਾਹਿਬ ਨੇ ਜਿਹੜੇ, ਉਹਨਾਂ ਨੂੰ ਇੱਕ ਕਮੇਟੀ ਦਾ, ਨਾ ਵੇਣੂਗੋਪਾਲ ਸਾਹਿਬ ਨਹੀਂ, ਹਾਂ ਉਹਨਾਂ ਨੂੰ, ਹਾਂ ਕੇਸੀ ਵੇਣੂਗੋਪਾਲ ਸਾਹਿਬ ਨੂੰ ਇਸ ਕਮੇਟੀ ਦਾ ਚੇਅਰਮੈਨ ਲਾਇਆ ਜਿਹੜੀ ਲੇਖਾ ਕਮੇਟੀ ਹੈ।
ਹੂੰ ਜੀ। ਤੇ ਟੁੱਲ ਸਾਹਿਬ, ਗੁਰਪ੍ਰੀਤ ਗੋਗੀ ਲੁਧਿਆਣਾ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਗੁੱਸਾ ਆ ਗਿਆ, ਕਹਿੰਦੇ ਕੰਮਕਾਜ ਕੋਈ ਹੋ ਨਹੀਂ ਰਿਹਾ, ਨੀਂਹ ਪੱਥਰ ਤੋਂ ਕੀ ਕਰਾਉਣਾ ਹੈ। ਕਹੀਆਂ ਕੁਈਆਂ ਜਿਹੀਆਂ ਚੁੱਕੀਆਂ, ਤਿੱਖੇ ਜਿਹੇ ਜਿਹੜੇ ਸਮਾਨ ਚੁੱਕਿਆ ਤੇ ਜਾ ਕੇ ਨੀਂਹ ਪੱਥਰ ਤੋੜਨਾ ਸ਼ੁਰੂ ਕਰਤਾ, ਆਪਣੇ ਸਮਰਥਕਾਂ ਨੂੰ ਨਾਲ ਲੈ ਗਏ, ਮੀਡੀਆ ਵੀ ਇਕੱਠਾ ਹੋ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਸਵਾਲ ਇਹ ਖੜ੍ਹੇ ਕੀਤੇ ਵਿਰੋਧੀਆਂ ਨੇ, ਕਹਿੰਦੇ ਕਿ ਆਪਣੀ ਜਿਹੜੇ ਐਮਐਲਏ ਨੇ, ਆਪਣੀ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਕੰਮ ਤੋਂ ਖੁਸ਼ ਨਜ਼ਰ ਨਹੀਂ ਆ ਰਹੇ। ਤੇ ਗੋਗੀ ਸਾਹਿਬ ਕਹਿੰਦੇ ਕਿ ਮੈਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਹੀ ਇਹ ਕਦਮ ਚੁੱਕਿਆ। ਬੁੱਢੇ ਨਾਲੇ ਦੇ ਸਫਾਈ ਵਾਲੇ ਪ੍ਰੋਜੈਕਟ ਦਾ ਨੀਂਹ ਪੱਥਰ ਸੀਗਾ ਤੇ ਦੂਜੇ ਪਾਸੇ ਉੱਥੋਂ ਦਾ ਇੱਕ ਡੰਪ ਆ, ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਹਨੂੰ ਲੈ ਕੇ 1000 ਕਰੋੜ ਤੋਂ ਵੱਧ ਦਾ ਜਿਹੜਾ ਜੁਰਮਾਨਾ ਹੈ ਉਹ ਪੰਜਾਬ ਸਰਕਾਰ ਨੂੰ ਪੈ ਚੁੱਕਿਆ ਇਕੱਲੇ ਲੁਧਿਆਣੇ ਕਰਕੇ।
ਐਨਜੀਟੀ ਨੇ ਕੀਤਾ ਜੀ 1026 ਕਰੋੜ ਦਾ।
ਹੂੰ ਹੂੰ
ਜਿਹੜਾ ਕੱਲ ਮਾਰਚ ਹੋਇਆ ਕਾਲੇ ਪਾਣੀ ਵਾਲਾ, ਹੁਣ ਐਂ ਜੇ ਲੱਗਦਾ ਵੀ ਕਿਤੇ ਗੋਗੀ ਸਾਹਿਬ ਨੇ ਹਾਜ਼ਰੀ ਇਸ ਕਰਕੇ ਤਾਂ ਨਹੀਂ ਲਵਾ ਲਈ।
ਹੂੰ ਹੂੰ
ਮਾਮਲਾ ਤਾਂ ਪਾਣੀ ਵਾਲਾ ਹੀ ਹੈ।
ਹੂੰ
ਬੁੱਢੇ ਨਾਲੇ ਦੇ ਪ੍ਰੋਜੈਕਟ ਨੂੰ ਕਹਿੰਦੇ ਆ ਕਿ 70 ਕੁ ਡਾਇਰੀਆਂ ਨੂੰ ਉੱਥੇ ਪਹਿਲਾਂ ਕੋਈ ਨੋਟਿਸ ਵਗੈਰਾ ਕੀਤੇ ਆ, ਕੁਝ ਨੂੰ ਕਨੈਕਸ਼ਨ ਵੀ ਕੱਟੇ ਆ, ਪਰ ਅਜੇ ਤੱਕ ਇਹ ਰੰਗਾਈ ਫੈਕਟਰੀਆਂ, ਡੇਅਰੀਆਂ ਆਪਣੇ ਕਿਹੜਾ ਨਿਕਲ ਗਈਆਂ।
ਹੂੰ ਹੂੰ
2002 ਤੋਂ ਬਾਹਰ ਕੱਢਣ ਨੂੰ ਫਿਰਦੇ ਆ, 22 ਸਾਲ ਹੋ ਗਏ। ਕਿਉਂ ਕਰੋੜਾਂ ਰੁਪਏ ਥੱਪ ਕੇ ਸਰਕਾਰ ਦਾ, ਲੋਕਾਂ ਦੇ ਖੂਨ ਪਸੀਨੇ ਦੇ ਟੈਕਸ ਦੀ ਕਮਾਈ ਦਾ ਇਸ ਤਰੀਕੇ ਨਾਲ ਉਡਾਇਆ ਜਾ ਰਿਹਾ ਹੈ, ਆਪਣੇ ਆਪ ਦੇ ਵਿੱਚ ਅਹਿਮ ਹੈ।
ਹੂੰ
ਇਹਦੇ ਤੇ ਜਿਹੜਾ ਗੋਗੀ ਸਾਹਿਬ ਨੇ ਕਦਮ ਕੀਤਾ ਹੈ, ਅੱਜ ਤੱਕ ਉਹ ਕਹਿੰਦੇ ਵੀ 90% 650 ਕਰੋੜ ਚੋਂ ਬਜਟ ਜਾਰੀ ਹੋ ਗਿਆ।
ਹੂੰ
ਵਿਧਾਨ ਸਭਾ ਦੀ ਜਿਹੜੀ ਕਮੇਟੀ ਹੈ, ਵਿਧਾਨ ਸਭਾ ਦੀ ਜਿਹੜੀ ਕਮੇਟੀ, ਉਹਨਾਂ ਨੇ ਆ ਕੇ ਕਹਿਤਾ ਕਿ ਇਹਦਾ ਤਾਂ DPR ਹੀ ਨਹੀਂ ਅਜੇ ਹੋਇਆ, ਅਧਿਕਾਰੀਆਂ ਦੀ ਮਿਲੀ ਭੁਗਤ ਹੈ। ਇੰਨੇ ਚਿਰ ਦਾ ਕੰਮ ਹੋ ਗਿਆ ਤੇ ਮੁੱਖ ਮੰਤਰੀ ਸਾਹਿਬ ਚੁੱਪ ਕਾਹਦੇ ਵਾਸਤੇ ਬੈਠੇ ਆ?
ਹੂੰ
ਦੂਜਿਆਂ ਨੂੰ ਤਾਂ ਬੜਾ, ਤੇ ਉਹ ਕਹਿੰਦੇ ਵੀ ਤੁਹਾਡਾ ਜਿਹੜਾ ਅਧਿਕਾਰੀਆਂ ਦਾ ਭ੍ਰਿਸ਼ਟਾਚਾਰ ਹੈ, ਤੁਹਾਡੀ ਆਪਣੀ ਵਿਧਾਨ ਸਭਾ ਕਮੇਟੀ ਕਹਿੰਦੀ ਹੈ, ਉਹ ਤੇ ਤੁਸੀਂ ਕੋਈ ਕਦਮ ਚੁੱਕਿਆ ਕਿਉਂ ਨਹੀਂ ਹੁਣ ਤੱਕ?
ਹੂੰ
ਤੁਸੀਂ 4 ਸਾਬਕਾ ਮੰਤਰੀਆਂ ਦੇ ਕੇਸ ਚਲਾਉਣ ਦੀ ਆਗਿਆ ਤਾਂ ਦੇਤੀ, ਤੇ ਜਿਹੜਾ ਤੁਹਾਡੇ ਅਨਮੋਲ ਰਤਨ ਨੇ, ਖਾਸ ਕਰ ਅਮਿਤ ਰਤਨ ਕੋਟਫੱਤਾ ਤੇ ਡਾਕਟਰ ਵਿਜੇ ਸਿੰਗਲਾ, ਉਹਨਾਂ ਦੀ ਆਗਿਆ ਕਿਉਂ ਨਾ ਦਿੱਤੀ?
ਹੂੰ ਜੀ।
ਤੇ ਫਿਰ ਪਿੱਕ ਐਂਡ ਚੂਜ਼ ਕਰਦੇ ਹੋ ਤੁਸੀਂ, ਇਸ ਕਰਕੇ ਇਹਨਾਂ ਵੱਲ ਵੀ ਸਵਾਲ ਉੱਠ ਰਹੇ ਨੇ।
ਹੂੰ ਜੀ। ਢਿੱਲੋਂ ਸਾਹਿਬ, ਨਵੀਆਂ ਪਾਰਟੀਆਂ, ਨਵੇਂ ਗੱਠਜੋੜ ਹੋ ਰਹੇ ਨੇ, ਇਸ ਦੇ ਚੱਲਦਿਆਂ ਇੱਕ ਨਵੀਂ ਸਿਆਸੀ ਪਾਰਟੀ ਬਣੀ ਹੈ ਸ਼ੇਰੇ ਪੰਜਾਬ ਦਲ, ਕਾਫੀ ਚਰਚਾ ਦੇ ਵਿੱਚ ਹੈ। ਆਉਣ ਵਾਲੇ ਸਮੇਂ 'ਚ ਉਹਦੀਆਂ ਕੀ ਕਾਰਗੁਜ਼ਾਰੀਆਂ ਰਹਿੰਦੀਆਂ ਨੇ ਬਾਅਦ ਦੀ ਗੱਲ ਹੈ, ਪਰ ਪੰਜਾਬ ਦੇ ਵਿੱਚ ਨਵਾਂ ਦਲ ਹੋਂਦ 'ਚ ਆਇਆ।
ਇਹ ਹੈਗਾ ਜੀ ਸ਼ੇਰੇ ਪੰਜਾਬ ਦਲ, ਇਹਦੇ ਪ੍ਰਮੁੱਖ ਨੇ ਸਾਬਕਾ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ।
ਹੂੰ
ਇਹ ਸ਼ੇਰੇ ਪੰਜਾਬ ਦਲ ਮਹਾਰਾਜਾ ਰਣਜੀਤ ਸਿੰਘ ਵੇਲੇ ਹੁੰਦੇ ਸੀ
ਹੂੰ
ਤੇ ਉਹਨਾਂ ਨੇ ਸ਼ੇਰੇ ਪੰਜਾਬ ਦਲ ਨਾਂ ਦੀ ਪਾਰਟੀ ਬਣਾਤੀ ਹੈ। ਜਿਹੜੀਆਂ ਅਗਲੀਆਂ ਚੋਣਾਂ ਆਉਣੀਆਂ, ਹੋ ਸਕਦਾ ਜਿਮਨੀ 'ਚ ਵੀ ਇਹ ਰੰਗ ਦਿਖਾਉਣ।
ਹੂੰ
ਇਹ ਸਰਗਰਮੀਆਂ ਕਰ ਰਹੀਆਂ ਨੇ, ਖਾਸ ਕਰ 328 ਸਰੂਪਾਂ ਦੀ ਗੁੰਮਸ਼ੁਦਗੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਡੇ ਪੱਧਰ ਤੇ ਉੱਤੇ ਇਹ ਮਾਮਲਾ ਚੁੱਕਿਆ ਵਾ ਸੀ।
ਹੂੰ
ਹੁਣ ਇਹ ਦਲ ਵੀ ਮੈਦਾਨ 'ਚ ਆ ਗਿਆ ਤਾਂ ਪੰਜਾਬ ਦੇ ਲੋਕਾਂ ਕੋਲੇ ਚੁਆਇਸ ਬਹੁਤ ਵੱਧ ਗਈ ਆਪੋ ਆਪਣੇ ਬੰਦੇ ਚੁਣਨ ਵਾਸਤੇ।
ਹੂੰ
ਦੇਖਦੇ ਹਾਂ ਇਹਦੇ ਵਿੱਚ ਫਿਰ ਕੀ ਕੁਝ ਅੱਗੇ ਆਉਂਦਾ ਹੈ।
ਜੀ। ਢਿੱਲੋਂ ਸਾਹਿਬ, ਵਿਨੇਸ਼ ਫੋਗਾਟ ਦਾ ਭਰਵਾਂ ਸਵਾਗਤ ਕੀਤਾ ਗਿਆ, ਏਅਰਪੋਰਟ ਤੋਂ ਲੈ ਕੇ ਦਿੱਲੀ ਵਾਲੇ ਤੋਂ ਲੈ ਕੇ ਉਹਦੇ ਪਿੰਡ ਬਲਾਲੀ ਤੱਕ ਥਾਂ ਥਾਂ ਦੇ ਉੱਤੇ ਰੋਕ ਕੇ ਉਹਨੂੰ ਸਨਮਾਨਿਤ ਕੀਤਾ ਗਿਆ। ਪਿੰਡ ਦੇ ਵਿੱਚ ਵੀ ਵੱਡੇ ਸਮਾਗਮ ਕੀਤੇ ਗਏ। ਸਰਕਾਰ ਨੇ ਸਮਾਗਮ ਕਰਨੇ ਸੀ, ਚੋਣ ਜ਼ਾਬਤਾ ਲੱਗ ਗਿਆ, ਇਸ ਕਰਕੇ ਉਹ ਨਹੀਂ ਹੋ ਸਕੇ ਤੇ ਜਿਹੜੀ ਇਨਾਮਾਂ ਦੀ ਬਰਸਾਤ ਹੈ ਉਹ ਵੀ ਵਿਨੇਸ਼ ਫੋਗਾਟ ਦੇ ਉੱਤੇ ਹੋਈ।
ਬਿਲਕੁਲ ਜੀ, ਜਦੋਂ ਇਹ ਚੀਜ਼ ਹੋਈ ਹੈ, ਆ ਇੱਕ ਇਹਨਾਂ ਦੀ ਤਾਜੀ ਤਾਜੀ ਮੈਂਬਰ ਪਾਰਲੀਮੈਂਟ ਬਣੀ ਹੈ ਪਹਿਲੀ ਵਾਰ ਹਿਮਾਚਲ ਤੋਂ, ਇਹਨੂੰ ਕਦੇ ਨਜ਼ਰ ਹੀ ਨਹੀਂ ਆਇਆ ਵੀ ਇਹ ਔਰਤਾਂ ਵੀ ਸੜਕਾਂ ਤੇ ਘੜੀਸੀਆਂ ਗਈਆਂ ਸੀ।
ਹੂੰ ਹੂੰ ਹੂੰ
ਹੁਣ ਸਾਰੇ ਕਹਿੰਦੇ ਆ, ਲੇਕਿਨ ਉਸ ਬੀਬੀ ਨੇ ਉਹਨਾਂ ਦੇ ਜਾਣ ਦੀ ਥਾਂ ਤੇ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੇ ਸੋਨੀਆ ਗਾਂਧੀ ਨੂੰ ਮਿਲਣ ਨੂੰ ਤਰਜੀਹ ਦਿੱਤੀ ਹੈ।
ਹੂੰ
ਦੁਬਾਰਾ ਫੇਰ ਜਾ ਰਿਹਾ ਹੈ। ਇਹ ਵੀ ਸੋਚਿਆ ਜਾ ਰਿਹਾ ਕਿ ਸ਼ਾਇਦ ਹਰਿਆਣੇ ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਦੇ ਦਿੱਤੀ ਜਾਵੇ।
ਜੀ।
ਇੱਕ ਗੱਲ। ਦੂਜੀ ਗੱਲ, ਇਹ ਜਦੋਂ ਉੱਥੋਂ ਚੱਲੀ ਰਾਤ ਦੇ 2 ਵਜੇ, 12 ਵਜੇ ਦੇ ਚੱਲੇ, ਰਾਤ ਦੇ 2 ਵਜੇ ਤੱਕ ਆਪਣੇ ਪਿੰਡ ਪਹੁੰਚੇ 14 ਘੰਟੇ 'ਚ।
ਹੂੰ
ਤੇ ਪਤਾ ਨਹੀਂ ਕਿੰਨਿਆਂ ਕੁ ਥਾਵਾਂ ਦੇ ਉੱਤੇ ਲੋਕਾਂ ਨੇ ਕਿਹੜੇ-ਕਿਹੜੇ ਤਰੀਕੇ ਨਾਲ ਸਨਮਾਨ ਕੀਤਾ। ਉਹਨੂੰ ਜਿਹੜਾ ਚਾਂਦੀ ਦਾ ਤਗਮਾ ਮਿਲਿਆ ਜਾਂ ਨਹੀਂ ਮਿਲਿਆ, ਭਾਰਤ ਦੇ 140 ਕਰੋੜ ਲੋਕਾਂ ਨੇ ਆਪਣੀਆਂ ਦੁਆਵਾਂ ਨਾਲ, ਬਹੁਗਿਣਤੀ 95% ਲੋਕਾਂ ਨੇ ਉਹਦੇ ਝੋਲੀ ਦੇ ਵਿੱਚ ਆਪਣੇ ਹੰਝੂਆਂ ਦੇ ਨਾਲ ਜਿਹੜਾ ਸਨਮਾਨ ਪਾਇਆ ਹੈ। ਮੇਰਾ ਖਿਆਲ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਸਨਮਾਨ ਕਿਸੇ ਹੋਰ ਦੇ ਹਿੱਸੇ 'ਚ ਨਹੀਂ ਆਇਆ। ਸੋ ਵਿਨੇਸ਼ ਫੋਗਾਟ ਨੂੰ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਨਮਾਨ ਦਿੱਤਾ ਜੀ।
ਬਿਲਕੁਲ ਜੀ, ਵਿਨੇਸ਼ ਫੋਗਾਟ ਨੂੰ ਗੋਲਡ ਤੋਂ ਵੀ ਉੱਪਰ ਕਹਿ ਦੇਣਾ ਕਿ ਡਾਇਮੰਡ ਦੇ ਨਾਲ ਜੜਿਆ ਹੋਇਆ ਮੈਡਲ ਲੋਕਾਂ ਨੇ, ਭਾਰਤ ਵਾਲਿਆਂ ਨੇ ਦੇ ਦਿੱਤਾ ਹੈ। ਸੋ ਪੂਰੀ ਹੱਕਦਾਰ ਵੀ ਬਣੀ ਸੀਗੀ ਜੀ। ਤੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਮਿਹਰਬਾਨੀ ਹੈ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਸੋ ਇਸੇ ਪ੍ਰੋਗਰਾਮ ਦੇ ਵਿੱਚ ਅਗਲੇ ਹਫਤੇ ਨਵੀਆਂ ਤੇ ਤਾਜ਼ਾ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।